ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਧੀਨ ਨਸ਼ਿਆਂ ਦੀ ਰੋਕਥਾਮ ਲਈ ਜਿਹੜੀ ਮੁਹਿੰਮ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ, ਇਸ ਦੇ ਸਬੰਧ ਵਿੱਚ ਅਸੀਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਜੀ, ਮਾਨਯੋਗ ਐਸਪੀਡੀ ਸਾਹਿਬ, ਡੀਐਸਪੀ ਨਿਹਾਲ ਸਿੰਘ ਵਾਲਾ ਸ੍ਰੀ ਅਨਵਰ ਅਲੀ ਜੀ ਦੀ ਸਾਡੀ ਸਮੁੱਚੀ ਟੀਮ ਹੈ ਮੋਗਾ ਪੁਲਿਸ ਦੀ। ਇਹ ਨਸ਼ਿਆਂ ਦੀ ਰੋਕਥਾਮ ਦੇ ਲਈ ਅਸੀਂ ਦਿਨ ਬਾ ਦਿਨ ਜਾਂ ਰੋਜ਼ ਬਾ ਰੋਜ਼ ਜਾਂ ਸਾਡਾ ਕੋਈ ਉਲੀਕਿਆ ਹੁੰਦਾ ਪ੍ਰੋਗਰਾਮ, ਜੋ ਉਸ ਉਲੀਕੇ ਹੋਏ ਪ੍ਰੋਗਰਾਮ ਦੇ ਤਹਿਤ ਅਸੀਂ ਕਾਸੋ ਆਪਰੇਸ਼ਨ ਕਰਦੇ ਹਾਂ। ਕਾਸੋ ਆਪਰੇਸ਼ਨ ਕਰਨ ਦਾ ਮਕਸਦ ਇਹ ਹੈ ਕਿ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਤਾਲਮੇਲ ਕੀਤਾ ਜਾਂਦਾ ਹੈ, ਇਤਲਾਹ ਇਕੱਠੀ ਕੀਤੀ ਜਾਂਦੀ ਹੈ। ਜਿਹੜੇ ਲੋਕ ਸੀਨਾ ਜ਼ੋਰੀ ਵਿਖਾਉਂਦੇ ਨੇ, ਨਸ਼ੇ ਵੇਚਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨਾਂ ਦੇ ਖਿਲਾਫ ਜੋ ਰਿਕਵਰੀ ਹੁੰਦੀ ਹੈ, ਜੋ ਵੀ ਉਹਨਾਂ ਦੇ ਕੋਲ ਨਸ਼ੀਲੇ ਪਦਾਰਥ ਮਿਲਦੇ ਨੇ, ਉਹ ਬਰਾਮਦ ਕਰਕੇ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ। ਔਰ ਇਸ ਦੇ ਨਾਲ ਮੇਰੀ ਇੱਕ ਇਹ ਵੀ ਰਿਕੁਐਸਟ ਹੈ, ਜਿਹੜਾ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਹੈ ਜਾਂ ਪੰਜਾਬ ਸਰਕਾਰ ਦਾ ਇਹ ਵੀ ਹੈ ਕਿ ਲੋਕ ਜਿਹੜੇ ਬੱਚੇ ਨੇ, ਇਹ ਮਾੜੀ ਸੰਗਤ ਵਿੱਚ ਪੈ ਕੇ ਕਿਸੇ ਮਾੜੇ ਅਨਸਰ ਦੀ ਪ੍ਰੇਰਣਾ ਦੇ ਸਦਕਾ ਇਹ ਨਸ਼ੇ ਕਰਨ ਲੱਗ ਜਾਂਦੇ ਨੇ। ਬਟ ਇੱਕ ਨਾਲ ਦੀ ਨਾਲ ਅਸੀਂ ਇੱਕ ਹੋਰ ਮੁਹਿੰਮ ਚਾਲੂ ਕੀਤੀ ਹੋਈ ਹੈ, ਜਿਹਨੂੰ ਜੋ ਵੀ ਬੱਚਾ, ਜੋ ਵੀ ਨੌਜਵਾਨ, ਜੋ ਵੀ ਪਰਿਵਾਰਕ ਮੈਂਬਰ ਹੈ ਤਾਂ ਆਪਣੇ ਹੀ ਬੱਚੇ ਨੇ ਇਹ, ਉਹਨਾਂ ਦੇ ਨਾਲ ਅਸੀਂ ਘਰ ਘਰ ਜਾ ਕੇ ਇਹ ਕਰ ਰਹੇ ਹਾਂ ਕਿ ਉਹਨਾਂ ਬੱਚਿਆਂ ਨੂੰ, ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ ਨੇ, ਜਿਹੜਾ ਇਨਸਾਨ ਨਸ਼ਾ ਛੱਡਣਾ ਚਾਹੁੰਦਾ ਹੈ, ਉਹਨੂੰ ਅਸੀਂ ਲਿਆ ਕੇ ਬੜੇ ਤਰੀਕੇ ਨਾਲ ਉਹਨੂੰ, ਮਤਲਬ ਕਹਿਣ ਦਾ ਭਾਵ ਕਿ ਉਹਦੇ ਤੇ ਕਾਉਂਸਲਿੰਗ ਕਰਦੇ ਹਾਂ, ਉਹਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਜਾਗਰੂਕ ਕੀਤਾ ਜਾਂਦਾ ਹੈ ਤੇ ਨਾਲ ਦੀ ਨਾਲ ਉਹਨੂੰ ਆਪਣੇ ਪਿੰਡ ਜਨੇਰ ਦੇ ਵਿੱਚ ਸਰਕਾਰੀ ਨਸ਼ਾ ਛਡਾਊ ਕੇਂਦਰ ਹੈ, ਜਿੱਥੇ ਨਸ਼ਿਆਂ ਨੂੰ ਛੱਡਣ ਦੇ ਵਾਸਤੇ ਵੀ ਪ੍ਰੇਰਿਤ ਕੀਤਾ ਜਾਂਦਾ ਹੈ, ਉਹਨਾਂ ਨੂੰ ਦਵਾ ਦਾਰੂ ਵੀ ਦਿੱਤਾ ਜਾਂਦਾ ਹੈ ਔਰ ਉਹਨਾਂ ਦੀ ਸਿਹਤਮੰਦੀ ਦੇ ਸੰਬੰਧ ਦੇ ਵਿੱਚ ਉਹ ਵੀ ਖਿਆਲ ਰੱਖਿਆ ਜਾਂਦਾ। ਤੇ ਅਸੀਂ ਸਾਰੇ ਜ਼ਿਲ੍ਹਾ ਹੀ ਉੱਥੋਂ ਲਿਜਾ ਕੇ ਕਰੀਬਨ ਇੱਕ ਜਾਂ ਦੋ ਜਾਂ ਤਿੰਨ ਬੱਚੇ ਜਿਹੜੇ ਜਾ ਕੇ ਡੇਲੀ ਨੂੰ ਅਸੀਂ ਉੱਥੇ ਦਾਖਲ ਕਰਵਾ ਰਹੇ ਹਾਂ। ਉਹਦੇ ਜਿਹੜੇ ਹੁੰਦੇ ਨੇ ਚੰਗੇ ਨਤੀਜੇ ਸਾਹਮਣੇ ਆਏ ਨੇ। ਬੱਚੇ ਨਸ਼ਾ ਛੱਡ ਕੇ ਮੇਰੇ ਕੋਲ ਆ ਕੇ ਬੈਠੇ ਵੀ ਨੇ ਔਰ ਉਹਨਾਂ ਦੀ ਸਿਹਤ ਵੀ ਜਿਹੜੀ ਹੈਗੀ ਨਰੋਈ ਹੋ ਰਹੀ ਹੈ। ਸੋ ਸਾਡੀ ਰਿਕੁਐਸਟ ਹੈ, ਸਾਡੀ ਅਪੀਲ ਹੈ ਔਰ ਸਾਡੀ ਜਿਹੜੀ ਕਿਵੇਂ ਕਹਿੰਦੇ ਨੇ ਵੀ ਇੱਕ ਦਿਲ ਦੀ ਚਾਹਤ ਹੈ ਕਿ ਜਿਹੜੇ ਨੌਜਵਾਨ ਨੇ ਉਹ ਇਹ ਮਾੜੇ ਕੰਮਾਂ ਨੂੰ ਛੱਡ ਕੇ ਚੰਗੇ ਕੰਮ ਵੱਲ ਆਉਣ। ਘਰਾਂ ਦੇ ਵਿੱਚ ਲੜਾਈਆਂ, ਝਗੜੇ, ਕਲੇਸ਼, ਉਹਨਾਂ ਦਾ ਕਾਰਨ ਇਹ ਹੈ ਕਿ ਨਸ਼ਾ ਕਰਦੇ ਨੇ, ਪਰ ਨਸ਼ੇ ਨੂੰ ਰੋਕਣ ਦੇ ਵਿੱਚ ਪੁਲਿਸ ਵਿਭਾਗ ਪੂਰੀ ਤਰ੍ਹਾਂ ਸਫਲ ਹੈ, ਸਫਲ ਹੋ ਰਿਹਾ ਹੈ। ਬਹੁਤ ਜ਼ਿਆਦਾ ਫਰਕ ਪੈ ਗਿਆ ਹੈ। ਗਲੀਆਂ ਵਿੱਚ, ਮੁਹੱਲਿਆਂ ਵਿੱਚ, ਜਿਹੜੀਆਂ ਕਿਹੜੀਆਂ ਅਜਿਹੀਆਂ ਥਾਵਾਂ ਨੇ, ਉੱਥੇ ਜਾ ਕੇ ਅਸੀਂ ਰੋਜ਼ ਬਾ ਰੋਜ਼ ਨਾਕੇ ਲਾਉਣੇ ਆ ਔਰ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਆ। ਇੱਕ ਹੋਰ ਗੱਲ ਹੈ ਜੀ, ਆਮ ਤੌਰ ਤੇ ਚੰਗੇ ਬੰਦੇ ਨੇ ਚੰਗੀ ਗੱਲ ਨੂੰ ਪ੍ਰੇਰਿਤ ਕਰਨਾ ਹੁੰਦਾ ਤੇ ਮਾੜੇ ਨੇ ਮਾੜੀ ਨੂੰ ਕਰਨਾ ਹੁੰਦਾ ਹੈ। ਬਿਲਕੁਲ ਮੈਂ ਦਾਅਵੇ ਔਰ ਵਿਸ਼ਵਾਸ ਨਾਲ ਕਹਿ ਰਿਹਾ ਕਿ ਬਿਲਕੁਲ ਨਸ਼ਾ ਜਿਹੜਾ ਉਹ ਬੰਦ ਹੋ ਰਿਹਾ। ਇਹ ਬੰਦ ਹੋਣ ਦਾ ਮੇਨ ਕਾਰਨ ਇਹ ਹੈ ਕਿ ਜਿਹੜੇ ਜਿਹੜੇ ਬੱਚੇ ਨਸ਼ਾ ਕਰਦੇ ਨੇ, ਉਹਨਾਂ ਨੂੰ ਪ੍ਰੇਰਿਤ ਕਰਕੇ, ਥਾਪੜਾ ਦੇ ਕੇ, ਵਿਸ਼ਵਾਸ 'ਚ ਲੈ ਕੇ ਉਹ ਨਸ਼ਾ ਛੁਡਾਊ ਕੇਂਦਰਾਂ ਵਿੱਚ ਉਹਨਾਂ ਨੂੰ ਭਰਤੀ ਕਰਵਾ ਕੇ ਕਰੀਬ ਮਹੀਨੇ ਕੁ ਦਾ ਜਾਂ ਜਿਵੇਂ ਜਿਵੇਂ ਮਤਲਬ ਜਿਸ ਮਾਤਰਾ ਵਿੱਚ ਉਹ ਨਸ਼ਾ ਲੈਂਦਾ ਹੈ, ਪ੍ਰੋਸੈਸ ਹੁੰਦਾ ਹੈ। ਜ਼ਿਆਦਾ ਮਾਤਰਾ ਵਿੱਚ ਜਿਹੜਾ ਨਸ਼ਾ ਲੈਂਦਾ ਹੈ, ਉਹਦੀ ਮਾਤਰਾ ਘਟਾਈ ਜਾਂਦੀ, ਫਿਰ ਗੋਲੀ ਵਗੈਰਾ ਤੇ ਆ ਜਾਂਦਾ ਹੈ, ਜਿਹੜੀ ਜੈਨੂਅਨ ਤਰੀਕੇ ਨਾਲ, ਜਾਇਜ਼ ਤਰੀਕੇ ਨਾਲ ਹਰ ਇੱਕ ਸਿਵਲ ਹਸਪੀਟਲ ਦੇ ਵਿੱਚ ਓਟ ਸੈਂਟਰ ਬਣੇ ਹੋਏ ਹਨ, ਜਿੱਥੋਂ ਉਹਨਾਂ ਦਾ ਕਾਰਡ ਬਣ ਜਾਂਦਾ ਹੈ ਤੇ ਉਹ ਕਾਰਡ ਦੇ ਆਧਾਰ ਤੇ ਗੋਲੀ ਲੈ ਜਾਂਦੀ ਤੇ ਉਹ ਬਿਲਕੁਲ ਠੀਕ ਹੋ ਜਾਂਦੇ ਨੇ। ਸੋ ਮੈਂ ਆਸ ਕਰਦਾ ਹਾਂ ਕਿ ਪੰਜਾਬ ਦੇ ਜਿਹੜੀ ਨੌਜਵਾਨ ਪੀੜ੍ਹੀ ਹੈ, ਪੰਜਾਬ ਦਾ ਹਰ ਵਰਗ ਹੈ ਜਿਹੜਾ, ਉਹ ਪੁਲਿਸ ਪ੍ਰਸ਼ਾਸਨ ਦਾ ਇਸ ਮਕਸਦ ਦੇ ਵਿੱਚ ਪੂਰਾ ਸਾਥ ਦੇ ਰਿਹਾ ਹੈ ਔਰ ਦੇਵੇਗਾ। ਬਹੁਤ ਬਹੁਤ ਧੰਨਵਾਦ ਜੀ।